ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਪਲੱਸ ਅਗਲੇ 4 ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ 21 ਤਰੀਕ ਹੈ, 25 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਔਰ ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਦੇ ਕਿੰਨੇ ਮੀਂਹ ਲੱਗਣਗੇ, ਇਹ ਤੁਹਾਨੂੰ ਦੱਸਾਂਗੇ। ਸੋ ਅੱਜ ਪੰਜਾਬ ਦੇ ਵਿੱਚ ਐਕਟੀਵਿਟੀ ਮੌਨਸੂਨ ਦਿਖਾ ਰਿਹਾ ਜੀ ਤੇ ਮੌਨਸੂਨ ਤੇ ਤਗੜੇ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ। ਅੱਜ ਪਹਾੜਾਂ ਦੇ ਵਿੱਚ ਇੱਕ ਤਾਂ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਪਹੁੰਚਿਆ ਹੋਇਆ ਤੇ ਦੂਜੇ ਪਾਸੇ ਵੈਸਟਰਨ ਜੈਟ ਦੀਆਂ ਜਿਹੜੀਆਂ ਹਵਾਵਾਂ ਨੇ ਉਹ ਪਹੁੰਚੀਆਂ ਹੋਈਆਂ ਨੇ। ਅਰਬ ਸਾਗਰ ਔਰ ਬੰਗਾਲ ਦੀ ਖਾੜੀ ਤੋਂ ਨਿਕਲਦੀਆਂ ਸਿੱਧੀਆਂ ਹਵਾਵਾਂ ਉੱਤਰ ਭਾਰਤ ਵੱਲ ਨੂੰ ਕੂਚ ਕਰ ਰਹੀਆਂ ਨੇ। ਮੌਨਸੂਨ ਦੀ ਐਕਟੀਵਿਟੀ ਇਸ ਕਰਕੇ ਵੇਖਣ ਨੂੰ ਮਿਲ ਰਹੀ ਹੈ ਤੇ ਜਿਹਦੇ ਨਾਲ ਪੰਜਾਬ ਦੇ ਵਿੱਚ ਅੱਜ ਮੀਂਹ ਦਰਜ ਹੋ ਰਹੇ ਨੇ। ਪੰਜਾਬ ਦੇ ਨਾਲ ਲੱਗਦੇ ਜਿਹੜੇ ਸੂਬੇ ਆ, ਇਹਨਾਂ ਸੂਬਿਆਂ ਦੇ ਵਿੱਚ ਵੀ ਹਲਚਲ ਮੀਂਹਾਂ ਦੀ ਵੇਖਣ ਨੂੰ ਮਿਲ ਰਹੀ ਹੈ। ਪਹਾੜਾਂ ਦੇ ਵਿੱਚ ਜਿਹੜੇ ਮੀਂਹ ਲਗਾਤਾਰ ਤਾਬੜਤੋੜ ਲੱਗ ਰਹੇ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਜਿਹੜੇ ਆ ਮੀਂਹ ਇਸੇ ਤਰ੍ਹਾਂ ਦਰਜ ਹੋਣ ਦੀ ਉਮੀਦ ਹੈਗੀ ਆ। ਸੋ ਮੌਸਮ ਵਿਭਾਗ ਨੇ ਜੀ ਤਾਜ਼ਾ ਅੰਕੜੇ ਜਾਰੀ ਕਰ ਦਿੱਤੇ ਨੇ ਆਉਂਦੇ ਦਿਨਾਂ ਦੇ ਲਈ, ਉਹ 'ਤੇ ਤੁਹਾਨੂੰ ਸਿੱਧਾ ਲੈ ਕੇ ਚੱਲਾਂਗੇ। ਤੁਹਾਡੇ ਨਾਲ ਸਿੱਧੀ ਅਪਡੇਟ ਸਾਂਝੀ ਕਰ ਰਹੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਆ 21, 22, 23, 24। ਅਗਲੇ 4 ਦਿਨਾਂ ਦੀ ਗੱਲ ਕਰੀਏ ਤਾਂ very heavy rain ਦੇ ਅਲਰਟ ਹੈ ਜਿਹੜੇ ਉਹ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਅੱਜ ਦੇ ਲਈ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਵੈਰੀ ਹੈਵੀ ਯਾਨੀ ਕਿ ਅਤੀ ਭਾਰੀ ਮੀਂਹ ਅੱਜ ਲੱਗਣਗੇ ਕੁਝ ਜ਼ਿਲ੍ਹਿਆਂ ਦੇ ਵਿੱਚ। ਇਸ ਤੋਂ ਇਲਾਵਾ ਅਗਲੇ 72 ਘੰਟੇ ਯਾਨੀ ਕਿ ਅਗਲੇ ਜਿਹੜੇ 3 ਦਿਨ ਹੋਣਗੇ, ਭਾਰੀ ਮੀਂਹ ਇਸੇ ਤਰ੍ਹਾਂ ਚੱਲਦੇ ਰਹਿਣਗੇ। ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਪਹੁੰਚਣਗੇ, ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਜਿਹੜੇ ਆ ਪਹੁੰਚ ਕਰਨਗੇ ਤੇ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਵਿੱਚ ਮੀਂਹ ਲੱਗਣ ਦੀ ਉਮੀਦ ਹੈਗੀ ਆ ਅਗਲੇ 2-3 ਦਿਨਾਂ ਦੇ ਦੌਰਾਨ। ਸੋ ਇਹ ਸਾਰਾ ਸਿਲਸਿਲਾ ਮੌਨਸੂਨ ਦਾ ਚੱਲ ਰਿਹਾ ਜੀ ਤੇ ਆਉਂਦੇ ਦਿਨਾਂ ਦੇ ਵਿੱਚ ਜੋ ਵੀ ਤਾਜ਼ਾ ਅਪਡੇਟ ਅੰਕੜੇ ਆਉਂਦੇ ਰਹਿਣਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।